ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਨਵੀਂ ਖੇਤੀ ਦਿਖਾਉਂਦੇ ਹਾਂ ਜੀ। ਆਪਾਂ ਇਸ ਟਾਈਮ ਐਮਪੀ ਦੇ ਵਿੱਚ ਖੜ੍ਹੇ ਹੋਏ ਹਾਂ। ਇੱਥੇ ਇਹ ਖੇਤੀ ਹੋ ਰਹੀ ਹੈ ਵੀਰੋ, ਇਹਨੂੰ ਤੁਸੀਂ ਜਾਣਦੇ ਹੋਵੋਗੇ, ਇਹ ਪੌਦਾ ਤੁਸੀਂ ਦੇਖਿਆ ਹੋਊਗਾ। ਇਹ ਕੀ ਆ? ਦੇਖੋ ਕੁੱਕੜੀਆਂ ਵਗੈਰਾ ਲੱਗੀਆਂ। ਇਹ ਆਪਣੇ ਆਮ ਖੇਤਾਂ ਦੇ ਵੱਟਾਂ ਡੋਲਿਆਂ ਤੇ ਵੀਰੋ ਖੜ੍ਹੇ ਹੁੰਦੇ ਨੇ। ਅੱਕ, ਇਹਨੂੰ ਆਪਾਂ ਅੱਕ ਕਹਿ ਦਿੰਦੇ ਹਾਂ। ਇਹ ਅੱਕ ਹੈ ਜੀ। ਇਹ ਵੀਰੋ ਅੱਕ ਨੂੰ ਵੀ ਖੇਤੀ ਦੇ ਰੂਪ ਦੇ ਵਿੱਚ ਕੀਤਾ ਜਾਂਦਾ ਹੈ। ਦੇਖੋ ਕਾਫੀ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ, ਇਹ ਸਾਰੇ ਅੱਕ ਹੀ ਖੜ੍ਹੇ ਹੋਏ ਨੇ। ਠੀਕ ਹੈ ਜੀ। ਇਹਦੇ ਵੀਰੋ ਜਿਹੜੇ ਆ ਫੁੱਲ ਨੇ, ਆਹ ਫੁੱਲ ਖਿੜੇ ਹੋਏ ਨੇ। ਇਹਨਾਂ ਫੁੱਲਾਂ ਨੂੰ ਪੂਰੇ ਖਿੜਿਆ ਕੇ ਐਦਾਂ ਤੋੜ ਕੇ ਇਹਨਾਂ ਨੂੰ ਸੁਕਾਇਆ ਜਾਂਦਾ। ਸੁਕਾ ਕੇ ਜਿਸ ਤਰ੍ਹਾਂ ਦੇਖੋ ਇਹ ਟੁੱਟ ਕੇ ਥੱਲੇ ਡਿੱਗੇ ਹੋਏ ਨੇ, ਆਹ ਵਾਲੇ ਸੁੱਕੇ ਫੁੱਲ ਨੇ ਇਹ ਵੀਰੋ। ਜਿਹੜੇ ਆਹ ਫੁੱਲ ਡਿੱਗੇ ਹੋਏ ਨੇ, ਇਹਨਾਂ ਨੂੰ ਇਸ ਤਰ੍ਹਾਂ ਇਕੱਠੇ ਕਰਕੇ ਸਮੇਤ ਬੀਜ ਸਮੇਤ ਫੁੱਲ ਵੀਰੋ ਐਦਾਂ ਇਹ ਅਠਾਸੀ ਸੌ ਰੁਪਏ ਪ੍ਰਤੀ ਕੁਇੰਟਲ ਜਿਹੜਾ ਇਹਦਾ ਅੱਕ ਦਾ ਬੀਜ ਆ, ਫੁੱਲ ਹੈ, ਇਹ ਵਿਕਦਾ। ਠੀਕ ਹੈ ਜੀ। ਇਹਨੂੰ ਖੇਤੀ ਦੇ ਰੂਪ ਦੇ ਵਿੱਚ ਕੀਤਾ ਜਾਂਦਾ। ਸ਼ਾਇਦ ਆਪਣੇ ਪੰਜਾਬ ਦੇ ਵਿੱਚ ਆਪਾਂ ਇਹਨੂੰ ਵਾਧੂ ਦਾ ਬੂਟਾ ਸਮਝਦੇ ਹਾਂ, ਇਹਨੂੰ ਪੱਟ ਦਿੰਦੇ ਹਾਂ, ਪੱਟ ਕੇ ਪਰੇ ਸਿੱਟ ਦਿੰਦੇ ਹਾਂ। ਸੋ ਵੀਰੋ ਇਹ ਇੱਕ ਤਰ੍ਹਾਂ ਦੀ ਖੇਤੀ ਹੈ, ਪਰ ਆਪਾਂ ਇੰਨੀ ਕੋਸ਼ਿਸ਼, ਇੰਨੀ ਖੇਚਲ, ਇੰਨੀ ਮਿਹਨਤ ਨਹੀਂ ਕਰ ਸਕਦੇ, ਕਿਉਂਕਿ ਆਪਾਂ ਨੂੰ ਮੰਡੀਕਰਨ ਬਾਰੇ ਨਹੀਂ ਪਤਾ ਕਿ ਕਿੱਥੇ ਵਿਕਦਾ, ਇਹਨੂੰ ਕਿੱਥੇ ਵੇਚਣਾ। ਸੋ ਵੀਰੋ ਇਹ ਇੱਕ ਵਧੀਆ ਖੇਤੀ ਆ। ਕੁਛ ਕਿਸਾਨ ਭਰਾਵਾਂ ਨੇ ਇਹਨੂੰ ਵਧੀਆ ਧੰਦਾ ਬਣਾਇਆ ਹੋਇਆ। ਇਹਨਾਂ ਦਾ ਕਹਿਣਾ ਹੈ ਕਿ ਤਕਰੀਬਨ ਇਹ ਏਕੜ ਦੇ ਵਿੱਚੋਂ ਜੀ ਅੱਸੀ ਤੋਂ ਨੱਬੇ ਹਜ਼ਾਰ ਦਾ ਹੋ ਜਾਂਦਾ ਜਦੋਂ ਇਹ ਰੁੱਤ ਦੇ ਵਿੱਚ ਇਹਤੇ ਦੋ ਵਾਰ ਫੁੱਲ ਲੱਗਦੇ ਨੇ ਸਾਲ ਦੇ ਵਿੱਚ। ਉਦੋਂ ਇਹਦੇ ਫੁੱਲਾਂ ਨੂੰ ਝਾੜਿਆ ਜਾਂਦਾ। ਉਸ ਤੋਂ ਬਾਅਦ ਵੀਰੋ ਇਹਨੂੰ ਵੇਚਿਆ ਜਾਂਦਾ ਅਤੇ ਇਹ ਅਠਾਸੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੇ ਫੁੱਲ ਨੇ ਅੱਕ ਦੇ, ਉਹ ਵਿਕਦੇ ਨੇ। ਦੇਖੋ ਅਜੀਬ ਚੀਜ਼ ਸੀਗੀ ਜੀ ਪੰਜਾਬ ਦੇ ਵਿੱਚ। ਖੈਰ ਮੈਨੂੰ ਇੱਦਾਂ ਕੁਛ ਨਹੀਂ ਮਿਲਿਆ, ਮੈਂ ਇਸੇ ਕਰਕੇ ਰੁਕ ਗਿਆ, ਵੀਡੀਓ ਬਣਾ ਲਈ ਕਿ ਆਪਾਂ ਕਿਸਾਨ ਵੀਰਾਂ ਤੱਕ ਇਹ ਸੁਨੇਹਾ ਦੇਵਾਂਗੇ। ਦੇਖੋ ਜੀ ਧੰਦਾ ਹੈ, ਜੋ ਵੀ ਕਿਸੇ ਨੂੰ ਵੇਚਣਾ ਆਉਂਦਾ ਵੀਰ, ਉਹ ਮਿੱਟੀ ਵੀ ਵੇਚ ਸਕਦਾ, ਪਰ ਜਿਹਨੂੰ ਵੇਚਣ ਦੀ ਕਲਾ ਨਹੀਂ ਹੈ ਉਹ ਸੋਨਾ ਵੀ ਨਹੀਂ ਵੇਚ ਸਕਦਾ। ਇਹ ਹਰ ਇੱਕ ਬੰਦੇ ਦਾ ਆਪੋ ਆਪਣਾ ਜੋ ਵੀਰੋ ਐਕਸਪੈਰੀਮੈਂਟ ਹੈ, ਆਪੋ ਆਪਣਾ ਤਜਰਬਾ ਹੈ, ਬੰਦੇ ਨੇ ਜਿਵੇਂ ਵੀ ਕੋਈ ਕਰ ਸਕਦਾ ਉਹ ਕਰ ਲੈਂਦਾ। ਸੋ ਦੇਖੋ ਇਹ ਵੀ ਇੱਕ ਵੀਰੋ ਵਧੀਆ ਖੇਤੀ ਆ, ਅੱਕਾਂ ਦੀ ਖੇਤੀ, ਜਿਹਨੂੰ ਆਪਾਂ ਕਦੇ ਸੋਚ ਵੀ ਨਹੀਂ ਸਕਦੇ ਸੀ। ਸੋ ਇੱਦਾਂ ਦਾ ਕੁਛ ਵੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਿਆ। ਕਾਫੀ ਏਰੀਏ ਦੇ ਵਿੱਚ ਪੰਜ ਪੰਜ ਸੱਤ ਸੱਤ ਕਿੱਲੇ, ਦਸ ਦਸ ਕਿੱਲੇ ਇਹ ਕਿਸਾਨਾਂ ਨੇ ਲਾਏ ਹੋਏ ਨੇ, ਜਿਹਨੂੰ ਇਹ ਮਤਲਬ ਇੱਕ ਖੇਤੀ ਦੇ ਤੌਰ 'ਤੇ ਕਰਦੇ ਨੇ ਅਤੇ ਖੇਤੀ ਦੇ ਤੌਰ 'ਤੇ ਹੀ ਵੇਚਦੇ ਨੇ। ਇਹਦੇ ਮੰਡੀਕਰਨ ਬਾਰੇ ਆਪਾਂ ਨੂੰ ਨਹੀਂ ਪਤਾ, ਪਰ ਉਹਨਾਂ ਨੂੰ ਪਤਾ ਕਿ ਕਿੱਥੇ ਵੇਚਣਾ, ਕਿਵੇਂ ਵੇਚਣਾ, ਇਸ ਲਈ ਉਹਨਾਂ ਨੇ ਇਹਨੂੰ ਲਾਹੇਵੰਦ ਧੰਦਾ ਬਣਾਇਆ ਹੋਇਆ। ਉਹ ਕਹਿ ਰਹੇ ਨੇ ਕਿ ਆਮ ਹੋਰ ਫਸਲਾਂ ਨੂੰ ਜਿਵੇਂ ਨਰਮਾ, ਜੀਰੀ ਵਗੈਰਾ ਵੀ ਇੱਦੋਂ ਸਾਨੂੰ ਇਹਦੀ ਇਨਕਮ ਵੀਰੋ ਅੱਕਾਂ ਤੋਂ ਜ਼ਿਆਦਾ ਹੋ ਰਹੀ ਆ। ਸੋ ਧੰਨਵਾਦ ਜੀ। ਮੈਨੂੰ ਠੀਕ ਲੱਗਿਆ, ਵਧੀਆ ਲੱਗਿਆ, ਕੋਈ ਨਵੀਂ ਚੀਜ਼ ਲੱਗੀ, ਇਸੇ ਕਰਕੇ ਆਪਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰਤਾ ਅੱਗੇ ਦੀ ਅੱਗੇ ਜੀ। ਚੰਗੀ ਲੱਗੇ ਤਾਂ ਵੀਰੋ ਕਿਰਪਾ ਕਰਕੇ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਆਪਾਂ ਅਗਲੀ ਕੋਈ ਹੋਰ ਨਵੀਂ ਵੀਡੀਓ ਲੈ ਕੇ। ਉਦੋਂ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ, ਮਿਹਰਬਾਨੀ।